ਗਿਆ, ਉਹ ਦੂਜਾ ਤਾਰ ਤੇ ਬਹਿ ਗਿਆ ਜੀ। ਲਓ ਜੀ ਦੋਸਤੋ, 3 ਵਜੇ ਦਾ ਟਾਈਮ ਹੋ ਗਿਆ, ਠੀਕ ਹੈ ਜੀ। ਅੱਛਾ ਜੀ, ਆ 20,000 ਬਹਿ ਗਏ। ਹਾਂ, ਦੋ ਕਬੂਤਰਾਂ ਦਾ 20,000 ਹੋ ਗਿਆ, 10-10 ਹਜ਼ਾਰ ਦਾ ਇੱਕ ਜੀ, 20,000 ਦਾ ਬਹਿ ਗਏ। ਇਹ 30,000, ਇਹ 30, ਇਹ ਜਿਹੜਾ ਕੰਮ ਉਹ ਉਡਾਤਾ ਵੀਰ ਨੇ। ਉਹ ਵੇਖੋ ਕਿਹੜਾ ਉਡਾਤਾ ਵੀਰ ਨੇ।
ਹਰੇ ਹਰੇ ਖੂਸੇ ਵਾਲਾ।
ਸਤਿ ਸ਼੍ਰੀ ਅਕਾਲ ਜੀ, ਬਾਟ ਬਲੌਗ ਦੇਖਣ ਵਾਲੇ ਸਾਰੇ ਭਰਾਵਾਂ ਨੂੰ। ਬਾਈ ਜੀ, ਇਹ ਪਿੰਡ ਪੱਧਰੀ ਦਾ ਜਿਹੜਾ ਟਰੈਕਟਰ ਨਾਮ ਪਹਿਲਾਂ ਰੱਖਿਆ ਗਿਆ ਜੀ, ਇਹ ਟਰੈਕਟਰ ਹੈ ਜੀ, ਠੀਕ ਹੈ ਜੀ। ਤੇ ਇਹ ਆਪਣਾ ਮਸ਼ੀਨ ਹੈ, LCD, ਠੀਕ ਹੈ ਜੀ, ਫਰੀਜ਼ਰ ਆ, ਇਹ ਸਾਰੇ।
ਉੱਥੇ ਬਹਿ, ਉੱਥੇ ਬਹਿ, ਮੈਂ ਆਉਂਦਾ ਹੀ ਸ਼ਾਮਾਂ ਨੂੰ।
ਨਹੀਂ, ਆ ਗਈ।
ਇਹ ਕੰਮ ਲਈ ਸੱਦਿਆ ਸੀ ਤੈਨੂੰ?
ਓਏ ਹੋਏ ਹੋਏ, ਬਹੁਤਾ ਬੁਰਾ ਹਾਲ ਹੋਏ ਇਹਦਾ।
ਹੁਣ ਕੈਮਰਾ ਫੋਕਸ ਹੋਇਆ ਪੂਰਾ। ਕਿੱਥੇ ਹੋਊ ਵੇਲਾ, ਕਿੰਨੀ ਡੋਬ ਚ। ਪੱਲਾ ਨਹੀਂ ਲਿਆ ਇਹਨੇ।
ਉਹ ਇੱਕ ਡਿੱਗ ਪਿਆ, ਉਹ ਇੱਕ ਡਿੱਗ ਪਿਆ, ਓਏ ਉਹ ਡਿੱਗ ਪਿਆ ਵੀਰ ਜੀ, ਇੱਕ ਡਿੱਗ ਪਿਆ ਜੀ, ਦੂਜਾ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ।
ਇੱਕ ਜਾਲ ਛਕਣ ਦੇ ਉੱਧਰ।
ਇੱਕ ਜਾਲ ਜਿਹੜਾ ਛਕਣ ਦਿਆ ਨਾ।
ਇੱਕ ਮਿੱਤਰੋ ਜਾਲ ਦਿਆ ਛਕਣ ਤੇ ਦੂਜੇ ਦੀ ਤਿਆਰੀ ਉਧਰ।
ਦੂਜੇ ਦੀ ਤਿਆਰੀ।
ਉਧਰ ਹੀ ਤਿਆਰੀ, ਉਧਰ ਤਿਆਰੀ।
ਉਧਰ ਵੀ ਤਿਆਰੀ ਹੈ। ਲਓ ਜੀ, ਉਧਰ ਵੀ ਤਿਆਰੀ, ਉਧਰ ਜਿੱਧਰੋਂ ਪਾ ਗਏ ਉਧਰ ਸਗੋਂ ਵਹਿਣ ਲੱਗ ਪਏ।
ਸਤਿ ਸ਼੍ਰੀ ਅਕਾਲ ਜੀ, ਬਾਟ ਬਲੌਗ ਦੇਖਣ ਵਾਲੇ ਸਾਰੇ ਭਰਾਵਾਂ ਨੂੰ। ਬਾਈ ਜੀ, ਇਹ ਪਿੰਡ ਪੱਧਰੀ ਦਾ ਜਿਹੜਾ ਟਰੈਕਟਰ ਨਾਮ ਪਹਿਲਾਂ ਰੱਖਿਆ ਗਿਆ ਜੀ, ਇਹ ਟਰੈਕਟਰ ਹੈ ਜੀ, ਠੀਕ ਹੈ ਜੀ। ਤੇ ਇਹ ਆਪਣਾ ਮਸ਼ੀਨ ਹੈ, LCD, ਠੀਕ ਹੈ ਜੀ, ਫਰੀਜ਼ਰ ਆ, ਇਹ ਸਾਰੇ।
ਉੱਥੇ ਬਹਿ, ਉੱਥੇ ਬਹਿ, ਮੈਂ ਆਉਂਦਾ ਹੀ ਸ਼ਾਮਾਂ ਨੂੰ।
ਸਕੂਲ ਦੇ ਸਾਹਮਣੇ ਬਾਈ ਜੀ, ਠੀਕ ਹੈ ਜੀ, ਪੱਧਰੀ ਸਕੂਲ ਦੇ ਸਾਹਮਣੇ ਆ। ਇਹ ਵੀਰ ਜੀ ਜਿਹੜੀ ਐਕਟਿਵਾ ਇੱਕ ਨਾਮ ਹੈ, ਠੀਕ ਹੈ ਜੀ। ਇੱਕ ਉਹ ਪਰਲੀ ਸਾਈਡ ਹਾਂਡਾ ਵਾ, ਠੀਕ ਹੈ ਜੀ। ਇਹ ਵਾਲਾ ਹਾਂਡਾ ਵਾ ਜਿਹੜਾ ਕਿ ਹੀਰੋ ਆ, ਹੀਰੋ ਵਾਲਿਆਂ ਦੀ ਕੰਪਨੀ ਦਾ ਵਾ।
ਨਹੀਂ ਆ ਗਈ।
ਇਹ ਕੰਮ ਲਈ ਸੱਦਿਆ ਸੀ ਤੈਨੂੰ?
ਓਏ ਹੋਏ ਹੋਏ, ਬਹੁਤਾ ਬੁਰਾ ਹਾਲ ਹੋਏ ਇਹਦਾ।
ਹੁਣ ਕੈਮਰਾ ਫੋਕਸ ਹੈ ਪੂਰਾ। ਕਿੱਥੇ ਹੋਊ ਵੇਲਾ, ਕਿੰਨੀ ਡੋਬ ਚ ਪੱਲਾ ਨਹੀਂ ਲਿਆ ਇਹਨੇ।
ਉਹ ਇੱਕ ਡਿੱਗ ਪਿਆ, ਉਹ ਇੱਕ ਡਿੱਗ ਪਿਆ, ਓਏ ਉਹ ਡਿੱਗ ਪਿਆ ਵੀਰ ਜੀ, ਇੱਕ ਡਿੱਗ ਪਿਆ ਜੀ, ਦੂਜਾ ਆ ਗਿਆ, ਦੂਜਾ ਆ ਗਿਆ, ਤੀਜਾ ਆ ਗਿਆ।
ਇੱਕ ਤੇ ਉਹ ਬਹਿ ਗਿਆ ਜੀ। ਇੱਕ ਜਾਲ ਛਕਣ ਦੇ ਉਧਰ।
ਇੱਕ ਜਲ ਜਿਹੜਾ ਛਕਣ ਦਿਆ ਨਾ,
ਇੱਕ ਮਿੱਤਰੋ ਜਾਲ ਦਿਆ ਛਕਣ ਤੇ ਦੂਜੇ ਦੀ ਤਿਆਰੀ ਉਧਰ, ਉਧਰ ਹੀ ਤਿਆਰੀ, ਉਧਰ ਤਿਆਰੀ।
ਇਹ ਦੂਜੇ ਦੀ ਤਿਆਰੀ ਹੈ, ਉਧਰ ਵੀ ਤਿਆਰੀ ਹੈ।
ਹਾਂ,
ਤੇ ਆਹ ਕੁਝ ਉੱਪਰ ਹੋਰ ਨਿਕਲ ਆਏ।
ਲਓ ਜੀ, ਉਧਰ ਵੀ ਤਿਆਰੀ, ਉਧਰ ਜਿੱਧਰੋਂ ਪਾ ਕੇ ਉਧਰ ਸਗੋਂ ਵਹਿਣ ਲੱਗ ਪਏ।
ਉਧਰ ਬਹਿ ਚੱਲਿਆ ਇਹ
ਇਹ ਉਹ ਨਹੀਂ, ਉਹ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ ਜੀ, ਨਿਕਲ ਗਿਆ।
ਉਧਰ ਹੋਵੇ ਹੋਵੇ ਹੋਵੇ।
ਆ ਵੀ ਨਹੀਂ, ਫਿਰ ਕੀ ਹੋ ਕਬੂਤਰੀ ਹੁਣ ਨਹੀਂ ਆਉਣੀ।
ਉਹ ਫੜ ਕੇ ਲਿਆਓ ਯਾਰ।
ਆਓ ਇੱਕ ਉਹ ਵੇ ਚੱਲਿਆ।
ਰੱਜ ਰੱਜ ਪੀਣ ਦਿਆ ਪਾਣੀ।
ਖਲੋਇਆ 2 ਮਿੰਟ ਬਹਿਣ ਦੇ ਕਬੂਤਰ ਉੱਤੇ ਖਲੋਇਆ ਯਾਰ ਵੀਰੇ।
ਲੈ ਉਹਨੂੰ ਕਹਿੰਦੇ ਉਹ ਨਹੀਂ ਹਟਦਾ ਓਏ।
ਸੁਣਦਾ ਵੀ ਹੈਗਾ ਉਹਨੂੰ।
ਪਤਾ ਨਹੀਂ ਇਹ ਕੀ ਹਿਸਾਬ ਕਿਤਾਬ।
ਦੂਜਾ ਬਹਿ ਗਿਆ, ਉਹ ਦੂਜਾ ਤਾਰ ਤੇ ਬਹਿ ਗਿਆ ਜੀ। ਲਓ ਜੀ ਦੋਸਤੋ, 3 ਵਜੇ ਦਾ ਟਾਈਮ ਹੋ ਗਿਆ, ਠੀਕ ਹੈ ਜੀ। ਅੱਛਾ ਜੀ, ਆ 20,000 ਬਹਿ ਗਏ। ਹਾਂ, ਦੋ ਕਬੂਤਰਾਂ ਦਾ 20,000 ਹੋ ਗਿਆ, 10-10 ਹਜ਼ਾਰ ਦਾ ਇੱਕ ਜੀ, 20,000 ਦਾ ਬਹਿ ਗਏ।
ਆ ਇਹ ਹੋ ਗਿਆ ਤੇ ਉਹ ਵੀ ਫਿਰ ਆ ਗਏ ਉੱਤੇ।
ਇਹ 30,000, ਇਹ 30, ਇਹ ਜਿਹੜਾ ਕੰਮ ਉਹ ਡਾਤਾ ਵੀਰ ਨੇ, ਉਹ ਵੇਖੋ ਕਿਹੜਾ ਡਾਤਾ ਵੀਰ ਨੇ।
ਇਹ ਨਹੀਂ, ਉਹੀ ਹਰੇ ਹਰੇ ਟੂਸੇ ਵਾਲਾ, ਹਰੇ ਟੂਸੇ ਵਾਲਾ, ਹਰੇ ਟੂਸੇ ਵਾਲਾ ਪਾਣੀ ਪੀ।
ਲਓ ਜੀ, ਇੱਕ ਹੋਰ ਆ ਗਿਆ, ਇਹ ਆ ਗਿਆ ਜੀ।
ਕਾਲੇ ਟੂਸੇ ਦਾ ਲਾਲ ਕਸ਼, ਲਾਲ ਕਸ਼ ਕਾਲਾ ਟੂਸਾ।
ਇਹ ਤੁਹਾਡਾ ਆਪਣਾ ਹੀ ਵੀਰ ਜੀ? ਅੱਛਾ ਅੱਛਾ, ਨਹੀਂ ਅੱਗੇ ਵਾਲਾ ਕਹਿੰਦੇ ਜਿਹੜਾ ਉੱਡਿਆ ਏ ਬਹਿ ਕੇ।
ਤੁਹਾਡਾ ਬਾਈ।
ਲਓ ਜੀ, ਇਹਨਾਂ ਵੀਰਾਂ ਦਾ ਕਬੂਤਰ ਜਿਹੜਾ
ਭਰਾ ਬਹਿ ਜਾ, ਕਦੇ ਨਿਕਲਣਾ ਹੋਰ ਲੈ ਕੇ ਹੋ ਗਿਆ
ਓਹੋ, ਉੱਤੋਂ ਹੁਣ ਫੇਰ ਆਇਆ ਝੁੰਡੀ, ਉਹ 10 ਕੁ ਨਿਕਲ ਆਏ ਆ। ਉੱਤੋਂ ਇੱਕ ਹੋਰ ਆਇਆ ਨਵਾਂ ਹੀ।
ਪਿੰਡ ਕਿਹੜਾ?
ਪਿੰਡ ਪੱਧਰੀ ਆੜ। ਲਓ ਜੀ, ਟਾਈਮ ਹੋ ਗਿਆ 3 ਤੋਂ ਪਲੱਸ। ਇਹ
ਬਣਾ ਬਣਾ ਓਏ ਰੰਗ।
ਉਹ ਬਹਿ ਗਿਆ ਜੀ।
ਜਾਓ 10 ਮਿੰਟ ਠਹਿਰੇ, ਜਾਓ ਜਾਓ ਮੇਰੇ ਭਰਾ।
ਲਓ ਜੀ, ਲਓ ਜੀ,
ਰਹਿਣ ਦੇ ਹੁਣ ਨਾ ਕੋਈ ਠੰਡਾ ਹੋ ਲੈਣ ਤੈਨੂੰ।
ਨਹੀਂ ਨਹੀਂ, ਠੰਡਾ ਹੁੰਦਾ, ਠੰਡਾ ਠੰਡਾ ਵੀਰ, ਜਾਓ ਤੁਸੀਂ, ਤੁਹਾਡਾ ਕਬੂਤਰ ਨਾ ਹਜੇ ਨਾ 10 ਮਿੰਟ ਖਲੋ ਜਾਈ।
ਖਲੋਇਆ ਯਾਰ, ਠੰਡਾ ਹੋਣਾ ਤੇ 2 ਮਿੰਟ ਯਾਰ ਫੇਰ।
ਪਰਲੇ ਵੜ ਥਣੀ ਜਾ।
ਆਵੇ ਆ ਵੀਰਾਂ ਦਾ ਕਬੂਤਰ ਹੈ, ਜਿਨ੍ਹਾਂ ਦਾ ਕਬੂਤਰ ਉਹ ਵੀ ਇੱਥੇ ਆ ਬੰਦੇ।
ਪਰਲੇ ਬੰਨੇ ਯਾਰ ਮੇਰਾ ਵੀਰ, ਪਰਲੇ।
ਬਸ ਆ ਗਿਆ ਅੱਧੇ ਘੰਟੇ ਘੰਟੇ ਤੱਕ ਆ ਗਿਆ।
ਜੰਗਲੀ ਹੋ ਜਾ, ਨੱਠ ਗਿਆ ਤੂੰ, ਫੜ ਲਾ ਓਏ।
ਉਹ ਇੱਥੇ ਟਾਈਮ ਪਾਈ ਆ ਟਰੈਕਟਰ ਵਾਲੀ।
ਮਗਰੋਂ ਜਾਈ ਮੇਰਾ ਵੀਰ।
ਲਓ ਜੀ ਦੋਸਤ, 3 ਵੱਜ ਗਏ, 15 ਮਿੰਟ ਹੋ ਗਏ ਤੇ ਕਬੂਤਰ ਉਹ ਇੱਕ ਇਹ ਵੀ ਬਹਿ ਗਿਆ, ਦੋ ਚਾਰ ਉਧਰ ਕਬੂਤਰ ਬਹਿ ਗਏ ਆ। ਪਹਿਲਾਂ ਦੋ ਇੱਧਰ ਬਹਿ ਗਏ ਸੀ ਜੇ ਪਿੱਛੇ। ਸੋ ਸਾਰੇ ਕਬੂਤਰ ਬੈਠਦੇ ਜਾਂਦੇ ਹੁਣ। ਆਹ ਵੀਰ ਦਾ ਜਿਹੜਾ ਕਬੂਤਰ, ਉਹ ਆਪਣਾ ਕਬੂਤਰ ਫੜਨ ਚੱਲਿਆ। ਠੀਕ ਹੈ ਜੀ। ਇਹ ਆਓ ਜੀ, ਓ ਕਬੂਤਰ ਵੀਰ ਫੜਨ ਗਿਆ, ਉੱਡ ਗਿਆ, ਫੇਰ ਉੱਡ ਗਿਆ।